ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਸੁਖਰਾਜ ਕੌਰ from Sant Baba Gurmukh Singh international school, ਸ੍ਰੀ ਮੁਕਤਸਰ ਸਾਹਿਬ ਤੋਂ। ਸਾਨੂੰ ਬਹੁਤ ਹੀ ਵਧੀਆ ਲੱਗਾ, ਬਹੁਤ ਹੀ ਸ਼ਲਾਘਾਯੋਗ ਇਹ ਉਪਰਾਲਾ ਹੈ ਪੰਜਾਬ ਸਰਕਾਰ ਦਾ, ਜੋ ਸਿੱਖ ਇਤਿਹਾਸ ਬਾਰੇ, ਧੰਨ ਧੰਨ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਸਾਹਿਬ ਬਾਰੇ ਸਾਰਾ ਕੁਝ ਇਹ ਦਿਖਾ ਰਹੇ ਆ, ਹਿਸਟਰੀ ਬੱਚਿਆਂ ਨੂੰ ਦਿਖਾ ਰਹੇ ਆ। ਇਹ ਬਹੁਤ ਹੀ ਵੱਡਾ ਉਪਰਾਲਾ ਹੈ ਉਹਨਾਂ ਦਾ, ਜਿਹਦੇ ਨਾਲ ਸਾਡੇ ਆਉਣ ਵਾਲੀ ਪੀੜ੍ਹੀ ਨੂੰ ਪਤਾ ਲੱਗੂਗਾ ਕਿ ਸਾਡੇ ਗੁਰੂ ਸਾਹਿਬ ਨੇ ਹਿੰਦੂ ਧਰਮ ਵਾਸਤੇ ਔਰ ਜੋ ਦੁਖੀ ਸ੍ਰਿਸ਼ਟੀ ਸੀ ਉਹਨਾਂ ਵਾਸਤੇ ਬਹੁਤ ਹੀ ਵੱਡਾ ਉਹਨਾਂ ਨੇ ਬਲੀਦਾਨ ਦਿੱਤਾ ਹੈ, ਜਿਸ ਕਰਕੇ ਅੱਜ ਸਾਰੇ ਅਸੀਂ ਹਿੰਦੂ, ਸਿੱਖ ਔਰ ਬ੍ਰਾਹਮਣ ਜੋ ਵੀ ਹਾਂ, ਅਸੀਂ ਅੱਜ ਆਪਦੀ ਬਹੁਤ ਹੀ ਵਧੀਆ ਆਜ਼ਾਦੀ ਨਾਲ ਰਹਿ ਰਹੇ ਹਾਂ, ਉਹਨਾਂ ਦੀ ਬਦੌਲਤ ਹੀ ਹਾਂ। ਕਿਉਂਕਿ ਹੁਣ ਬਹੁਤ ਇਹ ਗੱਲਾਂ ਅਲੋਪ ਹੁੰਦੀਆਂ ਜਾ ਰਹੀਆਂ ਜੀ। ਇਸ ਤੋਂ ਪਹਿਲਾਂ ਕੀ ਹੁੰਦਾ ਸੀ, ਸਾਡੇ ਬਜ਼ੁਰਗ ਆਪਣੇ ਬੱਚਿਆਂ ਨੂੰ ਗੁਰੂ ਸਾਹਿਬ ਬਾਰੇ, ਸੂਰਬੀਰਾਂ ਬਾਰੇ ਬੈਠ ਕੇ ਕਹਾਣੀਆਂ ਸੁਣਾਉਂਦੇ ਸੀ। ਪਰ ਅੱਜ ਜੋ ਮੀਡੀਆ ਦਾ ਯੁੱਗ ਹੈ, ਉਸ ਵਿੱਚ ਕੀ ਹੋ ਰਿਹਾ ਹੈ ਕਿ ਬਿਲਕੁਲ ਵੀ ਕੋਈ ਵੀ ਨਾ ਤਾਂ ਕਿਸੇ ਕੋਲੇ ਟਾਈਮ ਹੈ ਆਪਣੇ ਬੱਚਿਆਂ ਵਾਸਤੇ ਤੇ ਨਾ ਹੀ ਕੋਈ ਦੱਸਦਾ ਹੈ ਉਹਨਾਂ ਨੂੰ ਕਿ ਸਾਡੇ ਸੂਰਬੀਰ ਯੋਧਿਆਂ ਨੇ ਔਰ ਸਾਡੇ ਗੁਰੂ ਪੀਰਾਂ ਨੇ ਸਾਡੇ ਵਾਸਤੇ ਕੀ ਕੀਤਾ। ਅਸੀਂ ਉਹਨਾਂ ਦੇ ਪਾਏ ਹੋਏ ਪੂਰਨਿਆਂ ਤੇ ਚੱਲੀਏ। ਤਾਂ ਹੀ ਇਹ ਲੋੜ ਪਈ ਹੈ ਇਸ ਵੇਲੇ ਤੇ ਬਹੁਤ ਹੀ ਵਧੀਆ ਉਪਰਾਲਾ ਹੈ। ਮੈਂ ਕਹਿੰਦੀ ਜਦੋਂ ਬੱਚੇ ਵੇਖਣਗੇ ਤਾਂ ਉਹਨਾਂ ਨੂੰ ਪਤਾ ਲੱਗਦਾ ਹੈ। ਇੱਕ ਆਪਾਂ ਬੋਲ ਕੇ ਦੱਸਦੇ ਹਾਂ, ਓਨਾ ਨਹੀਂ ਉਹ ਬੱਚੇ ਸਮਝਦੇ ਉਸ ਚੀਜ਼ ਨੂੰ, ਪਰ ਜਦੋਂ ਵੇਖਦੇ ਆ ਤਾਂ ਉਹਨਾਂ ਨੂੰ ਬਹੁਤ ਜ਼ਿਆਦਾ ਇਸ ਚੀਜ਼ ਦਾ ਗਿਆਨ ਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।